ਅਕਾਲੀ ਦਲ ਦਾ ਆਪਸੀ ਰੌਲਾ ਚੱਲ ਰਿਹਾ ਹੈ। ਚੰਦੂ ਮਾਜਰਾ ਕੁਝ ਬਿਆਨ ਦੇ ਰਹੇ ਨੇ ਤੇ ਬਿਕਰਮ ਸਿੰਘ ਮਜੀਠੀਆ ਆਪਣੇ ਜੀਜਾ ਜੀ ਜਾਣੀ ਕਿ ਸੁਖਬੀਰ ਸਿੰਘ ਬਾਦਲ ਦੀ ਸਪੋਰਟ ਵਿੱਚ ਉਤਰ ਆਏ ਨੇ।
ਜੀ ਜੀ।
ਉਹਨਾਂ ਕਿਹਾ ਕਿ ਸਭ ਨੂੰ ਮਾਫੀ ਮੰਗਣੀ ਚਾਹੀਦੀ ਹੈ, ਜਿਸ ਤੇ ਚੰਦੂ ਮਾਜਰਾ ਨੇ ਵੀ ਜਵਾਬ ਦਿੱਤਾ ਤੇ ਉਹਨਾਂ ਕਿਹਾ ਕਿ ਮਾਫੀ ਅਸੀਂ ਮੰਗ ਚੁੱਕੇ ਹਾਂ। ਤੁਸੀਂ ਕੀ ਕਹੋਗੇ ਇਹਨਾਂ ਬਾਰੇ?
ਦੇਖੋ ਟਿਵਾਣਾ ਸਾਹਿਬ, ਮਾਫੀ ਦੀ ਗੱਲ ਕੀਤੀ ਹੈ ਉਹਨਾਂ ਨੇ, ਕਿਉਂਕਿ ਇੱਕ ਵਾਰੀ ਜਦ ਸੱਤਾ ਦੇ ਵਿੱਚ ਸੀਗੇ ਉਦੋਂ ਤਾਂ ਇਹਨਾਂ ਸਾਰਿਆਂ ਨੇ ਸਾਥ ਦਿੱਤਾ, ਸੱਤਾ ਦੇ ਵਿੱਚ ਰਾਜ ਵੀ ਭੋਗਿਆ, ਚਾਹੇ ਉਹ ਬੀਬੀ ਜਗੀਰ ਕੌਰ ਹੋਣ, ਚਾਹੇ ਪ੍ਰੇਮ ਸਿੰਘ ਚੰਦੂ ਮਾਜਰਾ ਹੋਣ, ਚਾਹੇ ਪਰਮਿੰਦਰ ਸਿੰਘ ਢੀਂਡਸਾ ਹੋਣ।
ਜੀ ਬਿਲਕੁਲ, ਉਦੋਂ ਕੋਈ ਲੜਾਈ ਵੀ ਨਹੀਂ ਸੀ, ਕੋਈ ਨਹੀਂ ਬੋਲਿਆ।
ਉਦੋਂ ਕਿਸੇ ਨੇ ਕੋਈ ਸ਼ਿਕਾਇਤ ਨਹੀਂ ਕੀਤੀ, ਉਦੋਂ ਕਿਸੇ ਨੇ
ਇੱਕ ਤਰ੍ਹਾਂ ਦਾ prakash singh badal ਤੇ ਸੁਖਬੀਰ ਬਾਦਲ ਸਰਪ੍ਰਸਤ ਸੀ, ਕੋਈ ਉਹਨਾਂ ਬਾਰੇ ਬੋਲਦਾ ਨਹੀਂ ਸੀ।
ਹੂੰ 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 ਉਦੋਂ ਕਿਸੇ ਨੇ ਮਾਫੀ 'ਤੇ ਨਹੀਂ ਬੋਲਿਆ, ਉਦੋਂ ਕਿਸੇ ਨੇ ਜਿਹੜੀ ਉਹਨਾਂ ਨੂੰ ਪੋਸ਼ਾਕ ਭੇਜੀ ਗਈ ਸੀ ਸੌਦਾ ਸਾਧ ਨੂੰ, ਉਹਦੇ 'ਤੇ ਨਹੀਂ ਬੋਲਿਆ ਕੋਈ।
ਨਾ ਨਹੀਂ।
ਉਦੋਂ ਜਿਹੜੇ 90 ਲੱਖ ਦੇ ਐਡਾਂ ਲੱਗੀਆਂ ਸੀ, ਇਸ਼ਤਿਹਾਰ ਲੱਗੇ ਸੀ, ਉਹਦੇ 'ਤੇ ਨਹੀਂ ਬੋਲਿਆ ਕੋਈ।
ਹੂੰ
ਜਦੋਂ ਸਰਕਾਰ ਤੋਂ ਮੁਨਕਰ ਹੋ ਗਏ, ਪਿੱਛੇ ਹੋ ਗਏ, ਜਦੋਂ ਇਹਨਾਂ ਨੇ ਕਿਸੇ ਨੇ ਪੁੱਛਣਾ ਬੰਦ ਕਰਤਾ, ਤਾਂ ਹੁਣ ਇਹਨਾਂ ਨੇ ਰੌਲਾ ਪਾ ਲਿਆ।
ਹੂੰ ਅਕਾਲੀ ਦਲ ਡਾਊਨ ਚੱਲ ਰਿਹਾ ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਹਾਂ ਬਾਦਲਾਂ ਦੇ ਖਿਲਾਫ ਹੋ ਗਈ ਦੁਨੀਆ, ਤੇ ਹੁਣ ਰੌਲਾ ਪਾਉਣ ਲੱਗੇ।
ਹੂੰ
ਤੁਹਾਡੀ ਗੱਲ ਸਹੀ ਹੈ ਬਿਲਕੁਲ, ਉਦੋਂ ਕੋਈ ਨਹੀਂ ਬੋਲਿਆ, ਸਾਹਮਣੇ ਵਜ਼ਾਰਤਾਂ ਮਾਣੀਆਂ ਨੇ, ਮੰਤਰੀ ਰਹੇ ਨੇ
ਹੂੰ ਟਿਵਾਣਾ ਟਿਵਾਣਾ ਸਾਹਿਬ, ਇੱਕ ਕਹਿੰਦੇ ਹੁੰਦਾ ਕਹਾਵਤ ਹੈ ਕਿ ਚੜ੍ਹਦੇ ਸੂਰਜ ਨੂੰ ਸਲਾਮਾਂ ਹੁੰਦੀਆਂ ਨੇ। ਜਦ ਉਹਨਾਂ ਦਾ ਸੂਰਜ ਚੜ੍ਹਿਆ ਸੀ ਤਾਂ ਸਾਰੇ ਨਾਲ ਸੀਗੇ, ਪਰ ਜਦ ਅੱਜ ਉਹਨਾਂ ਦਾ ਮਾੜਾ ਟਾਈਮ ਆਇਆ ਤਾਂ ਸਾਰੇ ਛੱਡ ਕੇ ਭੱਜ ਗਏ।
ਜੀ। ਬਿਲਕੁਲ, ਛੱਡ ਕੇ ਕੀ ਭੱਜ ਗਏ, ਉਹਨਾਂ ਨੂੰ ਜਮਾਂ ਹੀ ਪਿੱਛੇ ਕਰਨ ਨੂੰ ਫਿਰਦੇ ਨੇ ਕਿ ਇਹ ਰਹਿਣੇ ਦੇਣ, ਅਕਾਲੀ ਦਲ ਛੱਡੇ ਦੇਣ।
ਹਾਂ ਜੀ।
ਇੱਥੋਂ ਤੱਕ ਕਹਿਤਾ ਉਹਨਾਂ ਨੇ, ਕਹਿੰਦੇ ਵੀ ਜਿਹੜਾ ਬੰਦਾ ਪ੍ਰਧਾਨ ਬਣੂਗਾ ਉਹ ਚੋਣਾਂ ਹੀ ਲੜੂਗਾ, ਉਹ ਬੰਦਾ ਪਿੱਛੇ ਹੀ ਰਹੂਗਾ, ਪ੍ਰਧਾਨਗੀ ਉਹ ਕਰੂਗਾ ਤੇ ਉਹ ਸੰਭੂਗਾ।
ਹੂੰ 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 ਹੂੰ
ਇੱਕ ਪਾਸੇ ਨੂੰ ਉਹਨਾਂ ਦੀ ਗੱਲ ਸਹੀ ਵੀ ਲੱਗਦੀ, ਹੋਰ ਲੀਡਰ ਵੀ ਦੱਸ ਰਹੇ ਨੇ, ਉਹ ਕਹਿ ਰਹੇ ਨੇ ਕਿ ਜਦੋਂ ਦਾ ਸੁਖਬੀਰ ਬਾਦਲ ਪ੍ਰਧਾਨ ਬਣਿਆ ਉਦੋਂ ਤੋਂ ਅਕਾਲੀ ਦਲ ਥੱਲੇ ਨੂੰ ਜਾ ਰਿਹਾ, ਵੋਟ ਪਰਸੈਂਟੇਜ ਘਟੇ ਰਹੀ ਹੈ ਅਕਾਲੀ ਦਲ ਦੀ, ਦਿਨੋਂ ਦਿਨ ਘਟ ਰਹੀ ਹੈ, ਬੜੀ ਤੇਜ਼ੀ ਨਾਲ ਘਟ ਰਹੀ ਹੈ ਕਹਿੰਦੇ।
ਹੂੰ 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 ਹੂੰ
ਤੇ ਕੁਝ ਜਿਹੜੇ ਵਿਸ਼ੇਸ਼ੱਗ ਨੇ, ਜਾਣਕਾਰ ਨੇ, ਰਾਜਨੀਤੀਵਾਨ ਨੇ, ਉਹ ਕਹਿੰਦੇ ਨੇ ਵੀ ਅਕਾਲੀ ਦਲ ਦਾ ਹੋਣਾ ਜ਼ਰੂਰੀ ਵੀ ਹੈ, ਖੇਤਰੀ ਪਾਰਟੀ ਹੈ, ਜੇਕਰ ਇਹ ਨਹੀਂ ਹੋਊਗੀ ਤਾਂ ਦੂਜੀਆਂ ਨੈਸ਼ਨਲ ਦਿੱਲੀ ਵੱਲ ਵੱਧ ਧਿਆਨ ਦੇਣਗੀਆਂ, Punjab ਵੱਲ ਘੱਟ।
ਹੂੰ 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 ਹੂੰ
ਉਹਨਾਂ ਦਾ ਕਹਿਣਾ ਹੈ ਕਿ ਹਰੇਕ ਸੂਬੇ 'ਚ ਖੇਤਰੀ ਪਾਰਟੀ ਹੋਣੀ ਜ਼ਰੂਰੀ ਹੈ, ਜਿਹੜੀ ਘੱਟੋ ਘੱਟ ਰੌਲਾ ਤਾਂ ਪਾ ਸਕੇ ਵੀ ਇਹ ਹੱਕ ਨੇ, ਲੋਕਾਂ ਨੂੰ ਦੱਸ ਤਾਂ ਸਕੇ ਵੀ ਇਹ ਸਾਡੇ ਨਾਲ ਧੱਕਾ ਹੋ ਰਿਹਾ, ਇਹ ਗਲਤ ਹੋ ਰਿਹਾ।
ਹੂੰ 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 ਹੂੰ
ਜਿਵੇਂ ਕਿ ਹੁਣ SYL ਦਾ ਹੀ ਰੌਲਾ ਪਿਆ, ਅਕਾਲੀ ਦਲ ਸ਼ੁਰੂ ਤੋਂ ਹੀ ਖਿਲਾਫ ਹੀ ਰਿਹਾ ਉਹਨਾਂ ਦੇ, ਸ਼ਾਇਦ ਅਕਾਲੀ ਦਲ ਨੇ ਜ਼ਿਆਦਾ ਰੌਲਾ ਪਾਤਾ ਤਾਂ ਕਰਕੇ ਲੋਕਾਂ ਨੂੰ ਪਤਾ ਲੱਗ ਗਿਆ ਵੀ SYL ਸਾਡੇ ਨਾਲ ਧੱਕਾ ਹੋ ਰਿਹਾ, ਨਹੀਂ ਤਾਂ ਚੁੱਪ ਚਪੀਤੇ ਬਣ ਵੀ ਜਾਂਦੀ, ਕਿਸੇ ਨੂੰ ਪਤਾ ਵੀ ਨਹੀਂ ਤਾਂ ਲੱਗਣਾ ਵੀ ਇਹ ਨਹਿਰ ਕਿੱਥੋਂ ਦੀ ਕਿੱਥੋਂ ਜਾ ਰਹੀ ਹੈ।
ਹੂੰ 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 ਹੂੰ
ਤੇ ਹੁਣ ਅਕਾਲੀ ਦਲ ਨੇ ਰੌਲਾ ਪਾਤਾ ਤੇ ਇਹ ਪਤਾ ਲੱਗ ਗਿਆ।
ਹੂੰ ਹੂੰ।
ਤੇ ਹੁਣ ਕਹਿ ਰਹੇ ਨੇ ਮਾਫੀਆ, ਦੇਖੋ ਹੁਣ ਸੁਖਬੀਰ ਬਾਦਲ ਕਿਵੇਂ ਮਾਫੀ ਮੰਗਦੇ ਨੇ।
ਹਾਂਜੀ ਟਿਵਾਣਾ ਸਾਹਿਬ, ਇੱਕ ਗੱਲ ਹੈ ਕਿ ਜਦੋਂ ਪਾਣੀ ਖੜ੍ਹਾ ਰਹਿੰਦਾ ਨਾ ਤਾਂ ਉਹ ਗੰਦਾ ਹੋ ਜਾਂਦਾ, ਪਾਣੀ ਨੂੰ ਚੱਲਦਾ ਰਹਿਣਾ ਜ਼ਰੂਰੀ ਹੈ, ਹੈ ਨਾ।
ਹੂੰ ਜੀ
ਅਤੇ ਇਸੇ ਤਰ੍ਹਾਂ ਜੇ ਪਾਰਟੀ ਹੁਣ ਇੱਕ ਸਥਿਰ 'ਤੇ ਗਿਰ ਗਈ, ਕਿਉਂਕਿ ਜਦੋਂ ਜੇ ਆਪਾਂ 2022 ਦੀਆਂ ਇਲੈਕਸ਼ਨ ਲਾ ਲਈਏ, ਵਿਧਾਨ ਸਭਾ ਇਲੈਕਸ਼ਨ ਲਾ ਲਈਏ, ਉਹਦੇ ਵਿੱਚ ਵੀ ਕੋਈ ਖਾਸ ਕਾਰਗੁਜ਼ਾਰੀ ਹੈ ਨਹੀਂ ਸੀ ਅਕਾਲੀ ਦਲ ਦੀ, ਚਾਹੇ ਉਹ ਉਹਨਾਂ ਨੇ ਬਸਪਾ ਦੇ ਨਾਲ ਰਲ ਕੇ ਜਿਹੜੀਆਂ ਚੋਣਾਂ ਲੜੀਆਂ ਤਾਂ ਵੀ ਕੋਈ ਖਾਸ ਕਾਰਗੁਜ਼ਾਰੀ ਆਈ ਨਹੀਂ।
ਬਿਲਕੁਲ। ਹੂੰ ਹੂੰ ਇਹ
ਅਤੇ ਉਸ ਤੋਂ ਬਾਅਦ ਜੇ ਆਪਾਂ ਲੋਕ ਸਭਾ ਚੋਣਾਂ ਦੀ ਗੱਲ ਕਰ ਲਈਏ ਤਾਂ ਉੱਥੇ ਸੀਟ ਇੱਕ ਰਹਿ ਜਾਂਦੀ ਹੈ।
ਹੈ ਨਾ।
ਅਤੇ ਇਹ ਤਾਂ ਬਹੁਤ ਵੱਡਾ ਡਰੋਬੈਕ ਹੈ ਜੀ, ਜਿਹੜੀ ਪਾਰਟੀ 10 ਸਾਲ ਸੱਤਾ 'ਚ ਰਹੀ ਹੋਵੇ ਅਤੇ 5 ਸਾਲ ਬਾਅਦ ਉਹਦੀਆਂ ਸਿਰਫ 3 ਸੀਟਾਂ ਨੇ, ਇਹ ਤਾਂ ਬਹੁਤ ਮਾੜੀ ਗੱਲ ਹੈ।
ਹੂੰ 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 ਕਿਉਂਕਿ ਜਦ ਕਹਿੰਦੇ ਸੀ ਵੀ ਜਿਹੜੇ prakash singh badal ਸੀ, ਉਹਨਾਂ ਨੂੰ ਜਿਹੜੀ ਰਾਜਨੀਤੀ ਦੀ ਬਹੁਤ ਜ਼ਿਆਦਾ ਨੌਲੇਜ ਸੀਗੀ, ਹੈ ਨਾ।
ਹੂੰ।
ਇੱਕ ਦੇਸ਼ ਦਾ ਜਿਹੜਾ ਪ੍ਰਧਾਨ ਮੰਤਰੀ ਸੀ ਨਰਿੰਦਰ ਮੋਦੀ, ਉਹ ਵੀ ਆ ਕੇ ਉਹਨਾਂ ਦੇ ਪੈਰੀਂ ਹੱਥ ਲਾਉਂਦਾ ਸੀ, ਹੈ ਨਾ।
ਉਹ ਤਾਂ ਬਿਲਕੁਲ ਮੰਨੇ ਵੇ ਉਧਰ ਲੀਡਰ ਸੀ।
ਇੱਕ ਬਾਬਾ ਬੋਹੜ ਮੰਨੇ ਜਾਂਦੇ ਸੀਗੇ ਰਾਜਨੀਤੀ ਦੇ।
ਹੂੰ
ਜਦੋਂ ਤੋਂ ਉਹਨਾਂ ਨੇ ਪਿੱਛੇ ਹਟਿਆ ਤਾਂ ਮੈਨੂੰ ਲੱਗਦਾ ਵੀ ਅਕਾਲੀ ਦਲ ਦਾ ਉਦੋਂ ਤੋਂ ਜ਼ਿਆਦਾ ਜਿਹੜਾ ਨੁਕਸਾਨ ਹੋਣਾ ਸ਼ੁਰੂ ਹੋ ਗਿਆ।
ਹੂੰ। ਜਦੋਂ ਤੋਂ ਉਹਨਾਂ ਦੀ ਲਾ ਲਓ ਉਹ ਸਵਰਗ ਸੁਧਾਰ ਗਏ, ਉਦੋਂ ਤੋਂ
ਹੂੰ ਹੂੰ ਹੁਣ ਲੱਗਦਾ ਯਾਨੀ ਕਿ ਜੇ ਅਸੀਂ ਕਿਸੇ ਉਹਦੇ ਨਾਲ ਉਹ ਕਰੀਏ ਤਾਂ ਲੱਗਦਾ ਵੀ ਜਿਹੜੀ ਅਕਾਲੀ ਦਲ ਨੂੰ ਬਦਲਣ ਦੀ ਲੋੜ ਹੈ।
ਅਕਾਲੀ ਦਲ ਨੂੰ ਥੋੜ੍ਹਾ ਬਦਲਣ ਦੀ ਵੀ ਲੋੜ ਹੈ ਅਤੇ ਅਕਾਲੀ ਦਲ ਨੂੰ ਥੋੜ੍ਹਾ ਨਵੇਂ ਲੀਡਰਾਂ ਦੀ ਵੀ ਲੋੜ ਹੈ।
ਹੂੰ ਹੂੰ
ਇਹ ਪੁਰਾਣੇ ਲੀਡਰ ਚੱਲ ਰਹੇ ਨੇ, ਪੁਸ਼ਤੈਨੀ ਲੀਡਰ ਚੱਲ ਰਹੇ ਨੇ,
ਨੌਜਵਾਨੀ ਦੀ ਲੋੜ ਮੇਰੇ ਹਿਸਾਬ ਨਾਲ ਜ਼ਿਆਦਾ, ਨੌਜਵਾਨੀ ਦੀ ਜ਼ਿਆਦਾ ਲੋੜ ਹੈ।
ਪੁਸ਼ਤੈਨੀ ਲੀਡਰ ਬੜੇ ਚੱਲ ਰਹੇ ਨੇ ਅਕਾਲੀ ਦਲ 'ਚ।
ਹੂੰ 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 ਹੂੰ
ਅਤੇ ਪਿਤਾ ਸੀ ਅਤੇ ਉਹ ਤੋਂ ਬਾਅਦ ਉਹਦਾ ਪੁੱਤਰ ਬਣ ਗਿਆ ਅਤੇ ਉਹ ਤੋਂ ਬਾਅਦ ਉਹਦਾ ਪੁੱਤਰ ਬਣ ਗਿਆ, ਇੱਦਾਂ ਜ਼ਿਆਦਾ ਚੱਲ ਰਹੇ।
ਪਰ ਟਿਵਾਣਾ ਸਾਹਿਬ, ਇੱਕ ਗੱਲ ਹੈ ਵੀ ਮੈਂ ਤੁਸੀਂ ਗੱਲ ਕੀਤੀ ਵੀ ਪ੍ਰੇਮ ਸਿੰਘ ਚੰਦੂਮਾਜਰਾ ਦੀ, ਹਜੇ ਕੱਲ੍ਹ ਦੀ ਨਿਊਜ਼ ਹੈ ਅਤੇ ਇਹਨਾਂ ਦੀ ਮੀਟਿੰਗ ਹੁੰਦੀ ਹੈ ਅਤੇ ਇਹਨਾਂ ਨੇ ਕਿਹਾ ਵੀ ਮੈਂ ਜਿਹੜੀ ਚੋਣ ਨਹੀਂ ਲੜੂੰਗਾ ਜੇ ਮੈਂ ਪ੍ਰਧਾਨ ਬਣਦਾ, ਹੈ ਨਾ।
ਹੂੰ ਹੂੰ ਹੂੰ
ਪਰ ਇਹ ਸ਼ੁਰੂ ਤੋਂ ਸੋਚ ਕੇ ਗਏ ਸੀ ਵੀ ਮੈਂ ਪ੍ਰਧਾਨ ਬਣਨਾ, ਕਿਉਂਕਿ ਜਦ ਉੱਥੇ ਵਡਾਲੇ ਦਾ ਨਾਮ ਅਨਾਊਂਸ ਹੁੰਦਾ ਤਾਂ ਇਹ ਉੱਠ ਕੇ ਚਲੇ ਜਾਂਦੇ ਨੇ।
ਜੀ।
ਵਜ੍ਹਾ ਵੀ ਹੁਣ ਵੀ ਬਸ ਇਹਨਾਂ ਨੂੰ ਪ੍ਰਧਾਨਗੀ ਚਾਹੀਦੀ ਹੈ।
ਇਹਦਾ ਬਿਲਕੁਲ ਵਾਸਤੇ ਇਹਨਾਂ ਨੂੰ ਚਾਹੀਦਾ ਹੀ ਇਹ ਸੀ।
ਹਾਂ
ਕੁਝ ਇਹੋ ਜਿਹੇ ਲੀਡਰ ਹੋ ਸਕਦੇ ਨੇ, ਉਹ ਚਾਹੁੰਦੇ ਨੇ ਵੀ ਭਾਈ ਕੁਛ ਵੀ ਹੋ ਸਕਦਾ, ਆਪਾਂ ਕੁਛ ਕਹਿ ਨਹੀਂ ਸਕਦੇ ਵੀ ਸੱਚੀ ਉਹ ਪਾਰਟੀ ਦੀ ਭਲਾਈ ਚਾਹੁੰਦੇ ਨੇ ਜਾਂ ਇਹ ਸਿਰਫ ਆਪਣਾ ਹੀ ਨਾਮ ਰੋਸ਼ਨ ਹੋਣਾ ਚਾਹੁੰਦੇ ਨੇ।
ਜੀ ਜੀ।
ਇਹ ਤਾਂ ਆਉਣ ਵਾਲਾ ਸਮਾਂ ਦੱਸੂ।
ਕਿਉਂਕਿ ਹਜੇ ਕੋਈ ਰਾਜਨੀਤੀ ਸਮਝ ਨਹੀਂ ਆ ਰਹੀ।